बड़े-बड़े अफसर देखे ये तो कुछ भी नहीं है ਸਾਡੇ ਪ੍ਰਧਾਨ ਜੀ ਉਹਨੇ ਕਿਹਾ ਇਹ ਤਾਂ ਕੁਝ ਵੀ ਨਹੀਂ ਹੈ ਇਹ ਤਾਂ ਲੱਗ ਜਾਣਾ ਪਤਾ ਹੁਣ ਸ਼ਾਮ ਤੱਕ ਉਹਨੇ ਕਾ ਜਾਣੇ ਬਾਈ ਤਨਖਾਹ ਰਿਲੀਫ ਕਰੋ ਜੀ ਇਹ ਪੱਕੀ ਗੱਲ ਹੈ ਸ਼ਾਮ ਤੱਕ ਹੋ ਜਾਵੇ ਉਹਨੂੰ ਪਤਾ ਲੱਗ ਗਿਆ ਉਹਨੇ ਹੁਣ ਤਾਂ ਇੱਥੇ ਬੈਠੇ ਉਹਨੇ ਸੀਆਰਡੀ ਬੈਠੇ ਉਹਨੇ ਇਥੇ ਜੁਨੇ ਦੇ ਕੋ ਚਮਚੇ ਹੋਣੇ ਇਹ ਪੱਕੀ ਗੱਲ ਪਹੁੰਚ ਗਈ ਉਹਨੇ ਉੱਥੇ ਇਸ ਕਰਕੇ ਮੈਂ ਗਾ ਸਾਥੀ ਨੂੰ ਗੱਲ ਕਰਦਾ ਪੱਲੇ ਸਾਥੀ ਨੇ ਗੱਲ ਕੀਤੀ ਸੀ ਪ੍ਰਧਾਨ ਜੀ ਨੇ ਗੱਲ ਕੀਤੀ ਸੀ ਕਲੂ ਕੇ ਦਬਾਅ ਪਾ ਕੇ ਕੋਈ ਅਫਸਰ ਨੇ ਦਬਾਅ ਪਾ ਕੇ ਇਦਾਂ ਵੀ ਸਾਡੇ ਬੰਦੇ ਮਾੜਾ ਜਿਹਾ ਗੱਲ ਕਰਕੇ ਉਹ ਗੱਲ ਕਰਨਾ ਨਹੀਂ ਜੀ ਬਸ ਅਸੀਂ ਨਹੀਂ ਅਰੇਲੀ ਤਿਆਣਾ ਅਸੀਂ ਇਹ ਨੌਕਰੀ ਨਹੀਂ ਗੁਮਾਣਾ ਇਹ ਗੱਲ ਹੁੰਦੀ ਹੈ ਗੱਲ ਇਸ ਪੇਮ ਤੇ ਇਸ ਕਰਕੇ ਸਾਥੀਓ ਤੁਹੇ ਡਰਨਾ ਨਹੀਂ ਘਬਰਾਣਾ ਮਤ ਮੈਂ ਤਾਂ ਕੁਝ ਵੀ ਨਹੀਂ ਸਾਡੇ ਐਸੀ ਹੁੰਦੇ ਐਸੀ ਸਾਹਬ ਜਿਹੜੇ ਹੈਗੇ ਸਟੂਡੈਂਟ ਇੰਜੀਨੀਅਰ ਹੁੰਦੇ ਔਰ ਡੀਸੀ ਦੇ ਉੱਪਰ ਹੁੰਦੇ ਹੈਗੇ ਹੋ ਉਹ ਮੈਂ ਕਿਲਾ ਜਦੋਂ ਮੈਂ ਏਰੀਆ ਕਮੇਟੀ ਦੇ ਪ੍ਰਧਾਨ ਬਣਿਆ ਸੀਗਾ ਉਨਦ ਇੱਲੇ ਨਾਲ ਹੈਗੇ ਇੱਕ ਕਿਲਾ ਬਾਂਗੇ ਸਾਹਿਬੁੰਦੇਸੀ ਕੇ ਟੀਐਲ ਬਾਂਗੇ ਪਤਾ ਪੁਰਾਣੇ ਬੰਦੇ ਨੂੰ ਪਤਾ ਹੈਗਾ ਜਦੋਂ ਇੱਕ ਬਾਗੂ ਨੇ ਮੇਰਾ ਤਨਖਾਹ ਰੁਕਿਆ ਪਤਾ ਕੋਈ ਗਲਬਾਤ ਮੇ ਦਾ ਯਾਰ ਨਹੀਂ ਬਹੁਤ ਦੇਰ ਦੀ ਗਾਲ ਸੀ ਉਹ 96 ਦੀ ਗਾਲ ਹੈ ਉਹ ਸਾਰਾ ਗਾਲ ਭੁੱਲ ਜਾਂਦਾ ਹੈਗਾ ਬੰਦਾ ਉਹ ਫਿਰ ਮੈਂ ਦੱਸਿਆ ਮੇਰਾ ਕਿ ਮਤਲਬ ਗਲਬਾਤ ਹੋ ਗਈ ਹੁਣੀ ਮੈਂ ਉਹ ਯਾਰ ਨਹੀਂ ਹੈਗਾ ਜੋ ਬਾਂਗੇ ਸਾਹਿਬ ਆ ਗਏ 9:30 ਵਜੇ ਦਫਤਰ ਵੜ ਗਏ ਅੰਦਰ ਕਹਿੰਦਾ ਰਾਮ ਪ੍ਰਸਾਦ ਪਾਣੀ ਪਿਲਾਉ ਕੋਈ ਬੰਦੇ ਆਏ ਉਹਨੇ ਮੈਂ ਕਿਹਾ ਮੈਂ ਨਹੀਂ ਪਾਣੀ ਪਿਲਾਣਾ ਕਹਿੰਦਾ ਕੀ ਗੱਲ ਹੋ ਗਈ ਮੈਂ ਸਾਹ ਜੀ ਸਾਨੂੰ ਤਨਖਾ ਇਨਾਂ ਨੇ ਰੋਕਿਆ ਕਿਨੇ ਰੋਕੇ ਬੋਲਾ ਬਾਬੂ ਉਹ ਬਾਬੂ ਨੇ ਕਿਹਾ ਨਾ ਟਿਓ ਨੇ ਰੋਕਿਆ ਜੀ ਫਿਰ ਸਾਰੇ ਗੱਲ ਉਹਨਾਂ ਨੇ ਜਾਣਾ ਸੀ ਡੈਮ ਢੋਲਵਾ ਡੈਮ ਤੇ ਜਾਣਾ ਸੀ ਛਾਇਡ ਤੇ 12 ਵਜੇ ਮੈਂ ਕਿਹਾ ਜਬ ਤੱਕ ਮੇਰਾ ਤਨਖਾ ਨਹੀਂ ਮਿਲਦਾ ਮੈਂ ਜਾਣਾ ਨਹੀਂ ਤਨ ਐਸੇ ਉਹਨੇ ਭਾਂਗੇ ਸਾਹ ਮੈਂ ਉੱਤੇ ਸਾਰੇ ਗੱਲ ਕਰਕੇ ਟਿਓ ਸਾਹ ਨੂੰ ਉਹਨੂੰ ਗੱਲ ਕੀਤੀ ਸਾਰਾ ਕਰਕੇ बारह बजे मेरा तनखा आ गया क्या हम जामा रामपुर साहब मेरे साइड से यह है एक बंद करता देखो इस करके साथियों साढ़ा एकता होना चाहता हम इत करते गलबात हो यूनियन की मीटिंग है कोई इतने रैली है साढ़े बंदे जो नवे भी आए हैं वो रोटी खाने का टाइम हो गया जी डेढ़ बज गया जी कई अफसर दे रुक जाते कबूद रुक जाते ठीक है ना इस करके साथियों ਹੁਣ ਅਸੀਂ ਦਾ ਪੁਰਾਣੇ ਬੰਦੇ ਹੈਗੇ ਉਹਨਾਂ ਰਿਟਾਇਰ ਹੋਣੇ ਵਾਲੇ ਸਾਡੇ ਪ੍ਰਧਾਨ ਜੀ ਵੀ ਰਹਿ ਗਏ ਮੇਰੇ ਹੱਥ ਵਿੱਚ ਸਖਸ਼ਣ ਦੇ ਹੈਗੇ ਪ੍ਰਧਾਨ ਜੀ ਅਸ਼ੋਕ ਕੁਮਾਰ ਜੀ ਅਗਰ ਉਹ ਸਾ ਅਸ਼ੋਕ ਕੁਮਾਰ ਜੀ ਰਿਟਾਇਰ ਹੋਣਗੇ ਨਾ ਮੈਂ ਦੇਖਨੂੰਗਾ ਤੁਸੀਂ ਮੈਂ ਵੀ ਮੇਰਾ ਤਿੰਨ ਸਾਲ ਰਹਿ ਗਿਆ ਅਗਰ ਇਦਾਂ ਹੀ ਹੋਣਾ ਨਾ ਫਿਰ ਇਦਾਂ ਹੀ ਹੋਣਾ ਖਾਸ ਤਰ੍ਹਾਂ ਤੁਹਾਨੂੰ ਇਦਾਂ ਹੀ ਕਰਨਾ ਇਸ ਕਰਕੇ ਮੈਂ ਸਾਡੀ ਸਾਥੀ ਨੂੰ ਬੇਨਤੀ ਕਰਦਾ ਕਿ ਤੁਸੀਂ ਜਦੋਂ ਵੀ ਤੁਹਾਨੂੰ ਇੱਕਤਾ ਦੀ ਲੋੜ ਹੁੰਦੀ ਹੈ ਜਦੋਂ ਵੀ ਪ੍ਰਧਾਨ ਜੀ ਨੇ ਦੱਸਣਾ ਜਿੱਤੇ ਉੱਪਰ ਸਾਨੂੰ ਸਾਡੇ ਬੰਦੇ ਨੂੰ ਤਨਖਾਹ ਨਹੀਂ ਮਿਲਦਾ ਇੱਥੇ ਅਸੀਂ ਇਦਾਂ ਇੱਕ ਤਰ੍ਹਾਂ ਰੱਖੂਗੇ ਇਹਨੂੰ ਗੇੜ ਤੇ अंदर बढ़ने नहीं देना ये माफी मांगूगा इसका जिंदा क्लास वाली यूनियन जिंदा आवाज जिंदा आवाज जिंदा आवाज मुला साडा एकता जिंदा आवाज हम क्या चाहते हैं इंसाफ इंसाफ के आगे झुकना पड़ेगा इंसाफ के आगे झुकना पड़ेगा धन्यवाद